ਹੈਲੋ एवਰੀਵਨ, ਦੀ ਇਹ ਜੌਬ update ਬਹੁਤ ਹੀ ਖਾਸ ਹੋਣ ਵਾਲੀ ਆ ਆਂਗਨਵਾੜੀ ਭਰਤੀ ਨੂੰ ਲੈ ਕੇ। ਜੋ ਵੀ ਕੈਂਡੀਡੇਟਸ ਆਂਗਨਵਾੜੀ ਭਰਤੀ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਵੇਟ ਕਰ ਰਹੇ ਹਨ, ਉਹਨਾਂ ਦੇ ਲਈ ਇਹ update ਬਹੁਤ ਹੀ ਖਾਸ ਹੈ। ਆਂਗਨਵਾੜੀ ਦੇ ਵਿੱਚ ਹੈਲਪਰਾਂ ਦੀ ਵੈਕੈਂਸੀ, ਸੁਪਰਵਾਈਜ਼ਰਾਂ ਦੀ ਵੈਕੈਂਸੀ ਤੇ ਇਹ ਵੈਕੈਂਸੀਆਂ ਨੂੰ ਲੈ ਕੇ ਬੋਰਡ ਵੱਲੋਂ ਇੱਕ ਇੰਟਰਨਲ notification ਆ ਜਿਹੜਾ ਉਹ ਆਊਟ ਕੀਤਾ ਗਿਆ ਆ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਆਂਗਨਵਾੜੀ ਭਰਤੀ ਨੂੰ ਲੈ ਕੇ ਕੀ ਕੀ ਐਲੀਜੀਬਿਲਟੀ ਕ੍ਰਾਈਟੇਰੀਆ ਹੋਵੇਗਾ, ਠੀਕ ਹੈ, ਜੋ ਤੁਸੀਂ ਫਾਰਮ ਫਿਲ ਕਰਨਾ ਹੋਵੇਗਾ, ਕਿਵੇਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ, ਸਾਰੀ ਡੀਪ ਡਿਟੇਲ ਤੁਹਾਡੇ ਨਾਲ ਅੱਜ ਅਸੀਂ ਸ਼ੇਅਰ ਕਰਾਂਗੇ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਪੂਰਾ ਜ਼ਰੂਰ ਸੁਣਿਓ, ਠੀਕ ਹੈ, ਤਾਂ ਕਿ ਕੋਈ ਵੀ ਜਾਣਕਾਰੀ ਅਧੂਰੀ ਨਾ ਰਹਿ ਸਕੇ। ਇਸੇ ਤਰ੍ਹਾਂ ਹੀ ਜੌਬ ਦੀ ਹੋਰ ਵੀ update ਤੁਹਾਡੇ ਲਈ ਅਸੀਂ ਸਮੇਂ ਸਿਰ Randeep job alert channel ਦੇ ਉੱਪਰ ਲੈ ਕੇ ਆਉਂਦੇ ਹਾਂ, ਠੀਕ ਹੈ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਠੀਕ ਹੈ, ਤਾਂ ਕਿ ਜਦੋਂ ਵੀ ਇਸ ਦੇ ਨਾਲ ਰਿਲੇਟਡ ਕੋਈ ਵੀ ਜੌਬ ਓਪਰਚੁਨਿਟੀ ਤੁਹਾਡੇ ਲਈ ਲੈ ਕੇ ਆਈਏ, ਠੀਕ ਹੈ, ਉਸ ਦਾ notification ਤੁਹਾਨੂੰ ਜਿਹੜਾ ਸਮੇਂ ਸਿਰ ਮਿਲ ਸਕੇ ਤੇ ਤੁਸੀਂ ਸਮਾਂ ਰਹਿੰਦੇ ਉਸ ਦੇ ਲਈ ਅਪਲਾਈ ਕਰ ਸਕੋ। ਹਾਂਜੀ, ਤਾਂ ਚਲੋ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦੀ ਇਹ ਵੀਡੀਓ। ਹਾਂਜੀ, ਤਾਂ ਇਹ ਹੈ ਆਂਗਨਵਾੜੀ ਵਰਕਰਾਂ ਅਤੇ ਹੈਲਪਰਾਂ ਸੰਬੰਧੀ ਇੰਟਰਨਲ notification ਐਸ ਗਿਆਰਾਂ A I C D S ਦੋ ਸੌ ਦੋ, ਠੀਕ ਹੈ, ਜਿਸ ਦੇ ਵਿੱਚ ਦੋ ਤਰ੍ਹਾਂ ਦੀਆਂ ਵੈਕੈਂਸੀਜ਼ ਨੇ, ਜੋ ਕਿ ਆਂਗਨਵਾੜੀ ਹੈਲਪਰਾਂ ਅਤੇ ਵਰਕਰਾਂ ਦੀਆਂ ਜਿਹੜੀਆਂ ਸੁਪਰਵਾਈਜ਼ਰਾਂ ਦੀਆਂ ਪੋਸਟਾਂ ਨੇ, ਠੀਕ ਹੈ, ਉਹਨਾਂ ਦੀਆਂ ਸ਼ਰਤਾਂ ਇਸ ਦੇ ਵਿੱਚ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਜੋ ਆਂਗਨਵਾੜੀ ਹੈਲਪਰ ਦੀ ਵੈਕੈਂਸੀ ਹੋਏਗੀ ਉਸ ਦੇ ਲਈ ਵਿੱਦਿਅਕ ਯੋਗਤਾ ਸਭ ਤੋਂ ਪਹਿਲਾਂ ਦੱਸ ਦਈਏ ਕਿ ਮੈਟ੍ਰਿਕ ਹੋਵੇਗੀ, ਯਾਨੀ ਕਿ ਦਸਵੀਂ class pass out candidates anganwadi helper ਦੀ ਵੈਕੈਂਸੀ ਦੇ ਲਈ ਅਪਲਾਈ ਕਰ ਸਕਣਗੇ। ਤੇ ਜੋ ਕੈਂਡੀਡੇਟ ਆਂਗਨਵਾੜੀ ਸੁਪਰਵਾਈਜ਼ਰ ਦੇ ਵੈਕੈਂਸੀ ਦੇ ਲਈ, ਵਰਕਰਾਂ ਦੀ ਵੈਕੈਂਸੀ ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਕੋਲ ਗ੍ਰੈਜੂਏਸ਼ਨ ਹੋਣਾ ਲਾਜ਼ਮੀ ਹੈ, ਠੀਕ ਹੈ, ਪਲੱਸ ਟੈਂਥ ਦੇ ਵਿੱਚ ਪੰਜਾਬੀ ਵਿਸ਼ਾ ਜਿਹੜਾ ਤੁਹਾਡਾ ਪਾਸ ਹੋਣਾ ਜ਼ਰੂਰੀ ਆ। ਜੇਕਰ ਤੁਸੀਂ ਆਂਗਨਵਾੜੀ ਹੈਲਪਰਾਂ ਦੀ ਵੈਕੈਂਸੀ ਦੇ ਲਈ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਸਿਰਫ ਟੈਂਥ ਪਾਸ ਆਊਟ ਹੋ, ਠੀਕ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਐਲੀਜੀਬਲ ਹੋਵੋਗੇ, ਅਪਲਾਈ ਕਰ ਸਕੋਗੇ, ਠੀਕ ਹੈ। ਏਜ ਕ੍ਰਾਈਟੇਰੀਆ ਦੇਖ ਲਈਏ ਤਾਂ ਉਹ ਕੀ ਰੱਖਿਆ ਗਿਆ ਇਹਨਾਂ ਪੋਸਟਾਂ ਦੇ ਲਈ, ਘੱਟ ਤੋਂ ਘੱਟ ਅਠਾਰਾਂ ਸਾਲ, ਠੀਕ ਹੈ, ਜਨਰਲ ਕੈਟਾਗਰੀ ਦੀ ਗੱਲ ਕਰ ਰਹੇ ਹਾਂ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਦੀ ਉਮਰ ਤੱਕ ਜੋ ਵੀ ਕੈਂਡੀਡੇਟ ਜਨਰਲ ਕੈਟਾਗਰੀ ਤੋਂ, ਠੀਕ ਹੈ, ਅਪਲਾਈ ਕਰ ਰਹੇ ਨੇ, ਅਠਾਰਾਂ ਤੋਂ ਸੈਂਤੀ ਸਾਲ ਤੱਕ ਅਪਲਾਈ ਤੁਸੀਂ ਕਰ ਸਕੋਗੇ। ਉਸ ਦੇ ਨਾਲ ਹੀ ਏਜ ਰਿਲੈਕਸੇਸ਼ਨ, ਠੀਕ ਹੈ, ਵੀ ਮਿਲੇਗਾ। ਜੋ ਵੀ ਰਿਜ਼ਰਵ ਕੈਟਾਗਰੀ ਦੇ ਨਾਲ ਅਨੁਸੂਚਿਤ ਜਾਤੀ, ਪਛੜੀਆਂ ਸ਼੍ਰੇਣੀਆਂ ਦੇ ਨਾਲ ਜਾਤੀਆਂ ਦੇ ਨਾਲ ਸੰਬੰਧਿਤ ਜੋ ਵੀ ਉਮਰ ਹੱਦ ਹੈਗੀ ਆ, ਉਹ ਹੈਗੀ ਆ ਬਿਆਲੀ ਸਾਲ ਦੀ ਉਮਰ ਹੱਦ ਤੱਕ ਤੁਸੀਂ ਇਹ ਪੋਸਟਾਂ ਅਪਲਾਈ ਕਰ ਸਕਣਗੇ। ਉਸ ਤੋਂ ਬਾਅਦ ਚਾਲੀ ਤੋਂ ਲੈ ਕੇ ਪੰਜਾਹ ਪ੍ਰਤੀਸ਼ਤ ਜੋ ਵੀ ਅੰਗਹੀਣ ਉਮੀਦਵਾਰ ਆ, ਠੀਕ ਹੈ, ਪੰਜਾਹ ਪਰਸੈਂਟ ਉੱਪਰ ਵਾਲੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਨਹੀਂ ਕਰ ਸਕਣਗੇ, ਜਿਨ੍ਹਾਂ ਦੀ ਡਿਸੇਬਿਲਟੀ ਲੈਵਲ ਪੰਜਾਹ ਪਰਸੈਂਟ ਤੋਂ ਜ਼ਿਆਦਾ ਹੋਵੇਗਾ, ਠੀਕ ਹੈ। ਜਿਨ੍ਹਾਂ ਦਾ ਡਿਸੇਬਿਲਟੀ ਲੈਵਲ ਚਾਲੀ ਪਰਸੈਂਟ ਤੋਂ ਘੱਟ ਹੋਵੇਗਾ, ਉਹ ਨਾਰਮਲ ਦੇ ਵਿੱਚ ਆ ਜਾਣਗੇ। ਬਾਕੀ ਚਾਲੀ ਤੋਂ ਪੰਜਾਹ ਦੇ ਵਿੱਚ ਉਹਨਾਂ ਦੇ ਲਈ ਏਜ ਦੀ ਛੋਟ ਆ ਜਿਹੜੀ ਉਹ ਦਿੱਤੀ ਗਈ ਹੈ ਸੰਤਾਲੀ ਸਾਲ ਤੱਕ ਦੀ, ਠੀਕ ਹੈ। ਉਹਦੇ ਲਈ ਸੰਤਾਲੀ ਸਾਲ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਵਿਧਵਾ ਅਤੇ ਤਲਾਕਸ਼ੁਦਾ ਉਮੀਦਵਾਰ ਜੋ ਵੀ ਹਨ, ਉਹਨਾਂ ਦੇ ਲਈ ਉੱਪਰਲੀ ਹੱਦ ਸੀ ਜਿਹੜੀ ਹੈਗੀ ਆ ਬਿਆਲੀ ਸਾਲ ਤੱਕ ਰਹੇਗੀ, ਠੀਕ ਹੈ। ਵਿਧਵਾ ਹਨ, ਤਲਾਕਸ਼ੁਦਾ ਹਨ, ਤਾਂ ਵੀ ਉਹ ਬਿਆਲੀ ਸਾਲ ਦੀ ਉਮਰ ਤੱਕ ਇਹਨਾਂ ਦੀ ਪੋਸਟਾਂ ਨੂੰ ਅਪਲਾਈ ਕਰ ਸਕਣਗੇ, ਠੀਕ ਹੈ। ਆਂਗਣਵਾੜੀ ਰਿਜ਼ਰਵੇਸ਼ਨ ਵਾਲੇ ਕੈਂਡੀਡੇਟਸ ਨੂੰ ਰਿਜ਼ਰਵੇਸ਼ਨ ਦੇ ਥਰੂ ਹੀ ਐਸ ਸੀ, ਐਸ ਟੀ ਜਾਂ ਬਿਆਲੀ ਸਾਲ ਦੀ ਉਮਰ ਤੱਕ ਛੋਟ ਹੈ, ਠੀਕ ਹੈ, ਉਹ ਉਸੇ ਤਰ੍ਹਾਂ ਹੀ ਅਪਲਾਈ ਕਰ ਸਕਣਗੇ। ਤੇ ਇਸ notification ਦੇ ਵਿੱਚ ਖਾਸ ਜੋ update ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਡੇਟ ਹੈ ਕਿ ਕਦੋਂ ਇਸ ਪੋਸਟ ਨੂੰ ਆਨਲਾਈਨ ਅਪਲਾਈ ਕਰਨ ਲਈ ਸਟਾਰਟ ਕੀਤਾ ਜਾਏਗਾ ਆਫੀਸ਼ੀਅਲੀ, ਜੋ ਕਿ ਇੰਟਰਨਲੀ ਮਹਿਕਮੇ ਵੱਲੋਂ, ਠੀਕ ਹੈ, ਇਹ notification ਦਿੱਤਾ ਗਿਆ ਹੈ। ਤੇ ਇਹ ਅਸਾਮੀਆਂ ਨੂੰ ਲੈ ਕੇ ਪੁੱਛਿਆ ਗਿਆ ਹੈ ਕਿ ਕਦੋਂ ਕਿਹੜੀਆਂ ਅਸਾਮੀਆਂ ਖਾਲੀ ਹਨ ਤੇ ਕਦੋਂ ਤੁਸੀਂ ਇਹਨਾਂ ਵੈਕੈਂਸੀਆਂ ਨੂੰ ਆਊਟ ਕਰਨਾ ਹੈ। ਉਸ ਦੀ ਤੁਹਾਨੂੰ ਅਸੀਂ ਇਹ ਪੜ੍ਹ ਕੇ ਦੱਸ ਦਿੰਦੇ ਹਾਂ ਕਿ ਜਿਵੇਂ ਕਿ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਸ਼ਤਿਹਾਰ ਚੋਣ ਵਿਧੀ ਦੇ ਵਿੱਚ ਜਦੋਂ ਵੀ ਆਂਗਣਵਾੜੀ ਵਰਕਰ ਹੈਲਪਰਾਂ ਦੀ ਕੋਈ ਵੀ ਅਸਾਮੀ ਖਾਲੀ ਹੋਵੇਗੀ, ਤਾਂ ਸੰਬੰਧਿਤ ਬਾਲ ਵਿਭਾਗ ਪ੍ਰੋਜੈਕਟ ਅਫਸਰ ਵਿਭਾਗ ਵੱਲੋਂ ਬੁਲਾਏ ਜਾਣ ਵਾਲੇ, ਠੀਕ ਹੈ, ਬਣਾਏ ਜਾਣ ਵਾਲੇ ਪੋਰਟਲ ਉੱਪਰ ਇਸ ਦੀ ਜਾਣਕਾਰੀ update ਕੀਤੀ update ਕਰਨੀ ਯਕੀਨੀ ਬਣਾਏਗੀ। ਖਾਲੀ ਹੋਣ ਵਾਲੀਆਂ ਅਸਾਮੀਆਂ ਦੀ ਭਰਤੀ ਲਈ ਇਸ਼ਤਿਹਾਰ ਵਿਭਾਗ ਦੀ ਵੈੱਬਸਾਈਟ ਉੱਪਰ ਪ੍ਰਕਾਸ਼ਿਤ ਕੀਤੇ ਜਾਣਗੇ, ਜਿਸ ਦੀ ਜਾਣਕਾਰੀ ਸੰਬੰਧਿਤ ਜ਼ਿਲ੍ਹਾ ਪ੍ਰੋਗਰਾਮ ਅਫਸਰ ਮੁੱਖ ਦਫ਼ਤਰ ਦੇ ਨੂੰ ਭੇਜੀ ਜਾਵੇਗੀ। ਬਲਾਕ ਪੱਧਰ ਤੇ ਬਣਾਈ ਗਈ ਕਮੇਟੀ ਦੀ ਜ਼ਿੰਮੇਵਾਰੀ ਹੋਵੇਗੀ ਕਿ ਖਾਲੀ ਅਸਾਮੀ ਵਾਲੇ ਪਿੰਡ, ਵਾਰਡ, ਸ਼ਹਿਰ ਵਿੱਚ ਇਸ ਸੰਬੰਧੀ ਮੁਸਤਰੀ ਮੁਨਾਦੀ ਕਰਾਉਣੀ ਯਕੀਨੀ ਬਣਾਈ ਜਾਵੇਗੀ। ਖਾਲੀ ਅਸਾਮੀਆਂ ਬਾਰੇ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਵਿਭਾਗ ਵੱਲੋਂ ਸੰਬੰਧਿਤ ਪਿੰਡ ਦੇ ਪਿੰਡ ਜਾਂ ਸ਼ਹਿਰ ਦੇ ਸਰਪੰਚ, ਠੀਕ ਹੈ, ਮੇਅਰ ਜਾਂ ਫਿਰ ਪ੍ਰਧਾਨ ਨੂੰ ਲਿਖਤੀ ਤੌਰ ਤੇ ਸੂਚਿਤ ਕਰਦੇ ਹੋਏ ਇਸ ਦਾ ਰਿਕਾਰਡ ਮੇਨਟੇਨ ਕੀਤਾ ਜਾਵੇਗਾ। ਖਾਲੀ ਅਸਾਮੀਆਂ ਦੀ ਭਰਤੀ ਦੀ ਪ੍ਰਕਿਰਿਆ ਤਿੰਨ ਮਹੀਨੇ ਵਿੱਚ ਇੱਕ ਵਾਰ ਹੀ ਕੀਤੀ ਜਾਵੇਗੀ।
ਤੇ ਤੁਹਾਨੂੰ ਦੱਸ ਦਈਏ ਕਿ ਇੰਟਰਨਲੀ ਜੋ ਮਹਿਕਮੇ ਵੱਲੋਂ, ਠੀਕ ਹੈ, notification ਦਿੱਤਾ ਗਿਆ ਆ, ਉਸ ਦੇ ਵਿੱਚ ਇਹ ਹੈਗਾ ਆ ਕਿ ਤਿੰਨ ਮਹੀਨੇ ਦੇ ਵਿੱਚ ਇੱਕ ਵਾਰ ਇਸ ਪੋਸਟ ਨੂੰ ਯਕੀਨੀ ਤੌਰ ਤੇ ਸਾਰੇ ਹੀ ਪਿੰਡਾਂ ਸ਼ਹਿਰਾਂ ਦੇ ਵਿੱਚ ਇਸ ਨੂੰ ਮੈਨੇਜ ਕੀਤਾ ਜਾਵੇਗਾ। ਜਿੱਥੇ ਵੀ ਕੋਈ ਵੀ ਅਸਾਮੀਆਂ ਖਾਲੀ ਹੋਣਗੀਆਂ, ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਂਦੀਆਂ ਹਨ ਕਿ ਹੈਲਪਰਾਂ ਦੀਆਂ, ਚਾਹੇ ਸੁਪਰਵਾਈਜ਼ਰਾਂ ਦੀਆਂ, ਚਾਹੇ ਵਰਕਰਾਂ ਦੀਆਂ, ਕੋਈ ਵੀ ਅਸਾਮੀਆਂ ਬਾਲ ਵਿਕਾਸ ਵਿਭਾਗ ਦੇ ਵਿੱਚ, W C D ਦੇ ਵਿੱਚ ਆਂਗਣਵਾੜੀ ਨੂੰ ਲੈ ਕੇ ਹਨ, ਉਹਨਾਂ ਦੀ ਜੋ ਸੂਚਨਾ ਹੈ ਉਹ ਬੋਰਡ ਨੂੰ ਇਹਨਾਂ ਨੇ ਦੇਣੀ ਹੈ। ਤੇ ਤਿੰਨ ਮਹੀਨੇ ਦਾ ਪ੍ਰੋਸੈਸ ਹੈ, ਠੀਕ ਹੈ। ਹਰ ਤਿੰਨ ਮਹੀਨੇ ਦੇ ਵਿੱਚ ਇਸ ਭਰਤੀ ਨੂੰ ਮੁਕੰਮਲ ਬਣਾਇਆ ਜਾਵੇਗਾ। ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਜਦੋਂ ਵੀ ਕੋਈ ਵੈਕੈਂਸੀਆਂ ਖਾਲੀ ਹੋਵੇਗੀ ਤਾਂ ਮੁਕੰਮਲ ਯਕੀਨੀ ਤੌਰ ਤੇ ਮੁਕੰਮਲ ਇਹ ਭਰਤੀ ਜਿਹੜੀ ਉਹ ਕੀਤੀ ਜਾਵੇਗੀ। ਤੇ ਇਸ ਦੇ ਨਾਲ ਦੱਸ ਦਈਏ ਕਿ ਜੋ ਵੀ ਕੈਂਡੀਡੇਟਸ ਵਿਧਵਾ ਕੈਂਡੀਡੇਟ ਨੇ, ਉਹ ਅਪਲਾਈ ਕਰਨਗੇ, ਉਹਨਾਂ ਨੂੰ ਹੈਲਪਰ ਅਤੇ ਵਰਕਰ ਦੀ ਅਸਾਮੀ ਦੇ ਲਈ ਮੈਰਿਟ ਦੇ ਵਿੱਚ ਤਿੰਨ ਅੰਕ ਵਧੇਰੇ ਜਿਹੜੇ ਉਹ ਦਿੱਤੇ ਜਾਣਗੇ, ਠੀਕ ਹੈ। ਮੈਰਿਟ ਬੇਸ ਭਰਤੀ ਇਹ ਹੋਵੇਗੀ। ਅੱਗੇ ਦੇਖਦੇ ਹਾਂ, ਚੋਣ ਵਿਧੀ ਦੀ ਗੱਲ ਕਰੀਏ ਤਾਂ ਤਾਂ ਸਭ ਤੋਂ ਪਹਿਲਾਂ ਅਪਲਾਈ ਕਿਵੇਂ ਕਰਨਾ ਆ, ਉਸ ਤੋਂ ਬਾਅਦ ਇਸ ਦੀ ਸਿਲੈਕਸ਼ਨ ਪ੍ਰੋਸੈਸ ਕੀ ਹੋਏਗੀ, ਠੀਕ ਹੈ। ਅਪਲਾਈ ਕਰਨ ਦਾ ਜੋ ਮੈਟਰ ਹੋਵੇਗਾ, ਸਿਰਫ ਆਨਲਾਈਨ ਤੁਸੀਂ ਇਸ ਨੂੰ ਪੋਸਟ ਨੂੰ ਪੋਰਟਲ ਤੇ ਅਪਲਾਈ ਕਰ ਸਕੋਗੇ, ਜੋ ਕਿ ਅਫੀਸ਼ੀਅਲ ਵੈਬਸਾਈਟ ਤੇ ਹੀ ਅਪਲਾਈ ਕਰ ਸਕੋਗੇ। ਇਸ ਤੋਂ ਇਲਾਵਾ ਹੋਰ ਕੋਈ ਵੀ ਮੈਥਡ ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਨਹੀਂ ਰੱਖਿਆ ਜਾਵੇਗਾ। ਤੇ ਮੈਰਿਟ ਬੇਸ ਤੇ ਇਹ ਭਰਤੀ ਹੋਵੇਗੀ, ਠੀਕ ਹੈ। ਮੈਰਿਟ ਦੇ ਆਧਾਰ ਤੇ ਉਮੀਦਵਾਰਾਂ ਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਏਗਾ। ਫਸਟ ਆਫ ਆਲ, ਜੋ ਵੀ ਕੈਂਡੀਡੇਟਸ ਅਪਲਾਈ ਕਰਨਗੇ, ਉਹਨਾਂ ਨੂੰ ਸ਼ਾਰਟ ਲਿਸਟ ਨਹੀਂ ਕੀਤੀ ਜਾਏਗੀ, ਠੀਕ ਹੈ। ਜਿਵੇਂ ਮੈਰਿਟ ਦੇ ਬੇਸ ਤੇ ਔਰ ਸਾਰਿਆਂ ਅੰਕਾਂ ਨੂੰ ਮਿਲਾ ਕੇ ਜੋ ਵੀ ਕੈਂਡੀਡੇਟ ਮੈਰਿਟ ਵਿੱਚ ਆਉਂਦੇ ਹਨ, ਉਹਨਾਂ ਨੂੰ ਇੰਟਰਵਿਊ ਦੇ ਲਈ ਪ੍ਰੋਸੈਸ ਕਰਵਾਇਆ ਜਾਏਗਾ ਔਰ ਇੰਟਰਵਿਊ ਦੇ ਅੰਕਾਂ ਨੂੰ ਮਿਲਾ ਕੇ ਡਾਟਾ ਐਂਟਰੀ ਦੇ ਜੋ ਵੀ ਆਪਰੇਟਰ ਡਾਟਾ ਐਂਟਰੀ ਕਰਨਗੇ, ਉਸ ਦੇ ਹਿਸਾਬ ਨਾਲ ਫਾਈਨਲ ਵੈਰੀਫਿਕੇਸ਼ਨ ਬਣਾ ਕੇ ਆਫਰ ਲੈਟਰ ਜਿਹੜੇ ਆਨਲਾਈਨ ਜਨਰੇਟ ਕੀਤਾ ਜਾਵੇਗਾ, ਜੋ ਕਿ ਬੋਰਡ ਦੀ ਵੈਬਸਾਈਟ ਦੇ ਹੀ ਉੱਪਰ ਹੀ ਦਿੱਤਾ ਜਾਵੇਗਾ। ਹਾਂਜੀ, ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ। ਤਾਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਇਸੇ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਮੇਂ ਸਿਰ ਪਹੁੰਚਦੀ ਰਹੇ ਤੇ ਤੁਸੀਂ ਉਸ ਦੇ ਲਈ ਸਮੇਂ ਰਹਿੰਦੇ ਅਪਲਾਈ ਕਰ ਸਕੋ।